ਫਰੀਦਕੋਟ ਵਿੱਚ ਦੀ ਲੰਘਦੀ ਸਰਹੰਦ ਨਹਿਰ ਦੀ ਮੁੜ ਉਸਾਰੀ ਸਮੇਂ ਬੜਾ ਹੀ ਬਵਾਲ ਉੱਠਿਆ ਸੀ। ਨਹਿਰ ਨੂੰ ਪੱਕਾ ਕਰਨ ਸਮੇਂ ਸ਼ਹਿਰ ਵਾਸੀਆਂ ਅਤੇ ਵੱਖ-ਵੱਖ ਜਥੇਬੰਦੀਆਂ ਅਤੇ ਸਮਾਜ ਸੇਵੀਆਂ ਵੱਲੋਂ ਨਹਿਰ ਨੂੰ ਕੰਕਰੀਟੀ ਤਰੀਕੇ ਨਾਲ ਪੱਕਾ ਕਰਨ ਦਾ ਲਗਾਤਾਰ ਹੀ ਵਿਰੋਧ ਕੀਤਾ ਗਿਆ ਸੀ, ਜਿਸ ਦੇ ਦੌਰਾਨ ਵਿਰੋਧ ਵਜੋਂ ਜਲ ਜੀਵਨ ਬਚਾਓ ਮੋਰਚੇ ਦਾ ਵੀ ਗਠਨ ਹੋਇਆ ਸੀ, ਜਿਸ ਦੇ ਦੌਰਾਨ ਪ੍ਰਸ਼ਾਸਨ ਵੱਲੋਂ ਕੇਵਲ ਪੱਕਾ ਕਰਨ ਦਾ ਹੀ ਭਰੋਸਾ ਦਿੱਤਾ ਗਿਆ ਸੀ ਅਤੇ ਉਸਾਰੀ ਸ਼ੁਰੂ ਕਰ ਦਿੱਤੀ ਸੀ। ਜੇਕਰ ਗੱਲ ਕਰੀਏ ਤਾਂ ਨਹਿਰ ਬਣੀ ਨੂੰ ਅਜੇ ਇੱਕ ਕੁ ਸਾਲ ਹੀ ਬੀਤਿਆ ਹੈ, ਪਰੰਤੂ ਠੇਕੇਦਾਰ ਵੱਲੋਂ ਵਰਤੀ ਗਈ ਅਣਗਹਿਲੀ ਅਤੇ ਲਾਪਰਵਾਹੀ ਸਾਹਮਣੇ ਆਈ, ਜਦ ਫਰੀਦਕੋਟ ਦੇ ਚਹਿਲ ਰੋਡ ਤੇ ਨਹਿਰ ਉੱਪਰ ਬਣੇ ਪੁਲ ਦੇ ਕੋਲ ਨਹਿਰ ਦੇ ਵਿੱਚ ਪਾੜ ਪੈ ਗਿਆ। ਮੌਕੇ ਤੇ ਪੁੱਜੇ ਕਿਸਾਨ ਆਗੂ ਅਤੇ ਜਲ ਜੀਵਨ ਬਚਾਓ ਮੋਰਚੇ ਦੇ ਆਗੂਆਂ ਨੇ ਸਰਕਾਰਾਂ ਅਤੇ ਸੰਬੰਧਿਤ ਠੇਕੇਦਾਰਾਂ ਅਤੇ ਸੰਬੰਧਿਤ ਕਰਮਚਾਰੀਆਂ ਦੇ ਉੱਪਰ ਸਵਾਲ ਖੜ੍ਹੇ ਕੀਤੇ ਗਏ। ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਪਿਆ ਪਾੜ ਚਹਿਲ ਪੁਲ ਦੇ ਬਿਲਕੁਲ ਹੀ ਨਜ਼ਦੀਕ ਹੈ। ਪੁਲ ਨੂੰ ਵੀ ਨੁਕਸਾਨ ਪਹੁੰਚਾਉਣ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਅਤੇ ਇਸ ਮੌਕੇ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਜੇ ਤੱਕ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਕੋਲ ਅਜੇ ਤੱਕ ਮੌਕਾ ਦੇਖਣ ਨਹੀਂ ਪੁੱਜਾ। ਇਸ ਦੇ ਨਾਲ ਹੀ ਆਗੂਆਂ ਨੇ ਕਿਹਾ ਕਿ ਨਹਿਰ ਬਣਨ ਸਮੇਂ ਸ਼ਹਿਰ ਨੂੰ ਮਿਲਣ ਵਾਲੀ ਸੀਪੇਜ ਪ੍ਰੋਜੈਕਟ ਦੀ ਉਸਾਰੀ ਅਜੇ ਵੀ ਅਧੂਰੀ ਹੈ, ਜੋ ਕਿ ਮੌਤ ਦਾ ਖੂਹ ਬਣਿਆ ਹੋਇਆ ਹੈ। ਕਿ ਪ੍ਰਸ਼ਾਸਨ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ, ਫਿਰ ਹੀ ਉਸਾਰੀ ਸ਼ੁਰੂ ਹੋਵੇਗੀ।
ਹਾਂਜੀ ਸ਼ਰਨ ਜੀ, ਕਿਸ ਤਰ੍ਹਾਂ ਦੇ ਹਾਲਾਤ ਆ, ਤੁਸੀਂ ਇੱਥੇ ਪਹੁੰਚੇ ਆ ਨਹਿਰ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਫਰੀਦਕੋਟ ਹਲਕੇ ਦੇ ਵਿੱਚ ਜਿਹੜੀ ਨਹਿਰ ਆ ਜਿਹੜੀ ਬਣਾਈ ਗਈ ਸੀ ਪੱਕੇ ਤੌਰ ਤੇ, ਉਸ ਨਹਿਰ ਦੇ ਹਾਲਾਤ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਆ। ਨਹਿਰ ਜਿਹੜੀ ਤਕਰੀਬ ਤਕਰੀਬਨ ਤਕਰੀਬਨ ਪੁਲ ਦੇ ਨਾਲ ਦੇ ਪਾਸੋਂ ਜਿਹੜੀ ਟੁੱਟ ਚੁੱਕੀ ਆ। ਸ਼ਾਇਦ ਇਹ ਵੀ ਪ੍ਰਸ਼ਾਸਨ ਆ ਜਿਹੜੇ ਇਸ ਗੱਲ ਦੀ ਉਡੀਕ ਕਰ ਰਿਹਾ ਵੀ ਇੱਥੇ ਵੀ ਪੰਜਾਬ ਦੇ ਲੋਕ ਆਉਣਗੇ ਟਰੈਕਟਰ ਟਰਾਲੀਆਂ ਲੈ ਕੇ, ਉਹ ਆਪੇ ਇੱਥੇ ਗੱਟੇ ਲਾ ਜਾਣਗੇ ਤੇ ਇਹਨਾਂ ਦਾ ਕੰਮ ਸਿਰਫ ਤੇ ਸਿਰਫ ਇੱਕ ਸਰਕਾਰੀ ਤੌਰ ਤੇ ਕਾਗਜ਼ਾਂ ਦੇ ਵਿੱਚ ਸਫਾਈ ਕਰਕੇ, ਕਾਗਜ਼ਾਂ ਦੇ ਵਿੱਚ ਕੰਮ ਕਰਕੇ ਪੈਸਾ ਖਾਣਾ ਰਹਿ ਗਿਆ। ਹੋਰ ਕੋਈ ਮੈਨੂੰ ਲੱਗਦਾ ਇਹਨਾਂ ਦਾ ਮਕਸਦ ਰਹਿ ਨਹੀਂ ਗਿਆ ਸਰਕਾਰ ਦਾ ਤੇ ਪ੍ਰਸ਼ਾਸਨ ਦਾ। ਇਹੀ ਏਸੀ ਦੇ ਵਿੱਚ ਬਹਿ ਕੇ ਇਹੀ ਉਡੀਕ ਕਰਦੇ ਆ ਕੀ ਇਹ ਨਹਿਰਾਂ ਇਹਨਾਂ ਨੂੰ ਪਤਾ ਨਹੀਂਗਾ? ਫਿਰ ਇਹਨਾਂ ਦੀ ਨਿਗਰਾਨੀ ਕਾਹਦੀ ਜੇ ਨਹਿਰ ਤੇ ਗੇੜਾ ਹੀ ਨਹੀਂ ਮਾਰ ਸਕਦੇ, ਏਸੀ ਦੇ ਵਿੱਚ ਬਹਿ ਕੇ ਘਰੇ ਮੁੜ ਜਾਣਾ ਤੇ ਫਿਰ ਫਾਇਦਾ ਕੀ? ਜੇ ਲੋਕਾਂ ਨੇ ਇਹਨਾਂ ਨੂੰ ਦੱਸਣਾ ਕਿ ਭਾਈ ਇੱਥੇ ਨੁਕਸਾਨ ਹੋਈ ਜਾਂਦਾ ਤੇ ਫਿਰ ਇਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਆ? ਜਾਂ ਇਹ ਕਾਹਦੀ ਨੌਕਰੀ ਕਰ ਰਹੇ ਆ, ਇਹ ਕਾਹਦੀਆਂ ਤਨਖਾਹਾਂ ਲੈ ਰਹੇ ਆ ਜਦੋਂ ਇਹਨਾਂ ਨੇ ਕੋਈ ਕੰਮ ਹੀ ਨਹੀਂ ਕਰਨਾ? ਸਰਕਾਰ ਦਾ ਤੇ ਪ੍ਰਸ਼ਾਸਨ ਦਾ ਸਿਰਫ ਇਹੀ ਕੰਮ ਰਹਿ ਗਿਆ ਕਿ ਪੰਜਾਬ ਦੇ ਲੋਕ ਹੈਗੇ ਆ, ਉਹ ਆਪੇ ਕਰ ਲੈਣਗੇ, ਸਾਨੂੰ ਕੀ ਲੋੜ ਕਰਨ ਦੀ। ਪੰਜਾਬ ਦੇ ਲੋਕ ਸਾਨੂੰ ਟੈਕਸ ਦੇ ਰਾਹੀਂ ਤਨਖਾਹਾਂ ਦੇਈ ਜਾਂਦੇ, ਅਸੀਂ ਤਨਖਾਹਾਂ ਲੈ ਲੈਂਦੇ ਹਾਂ, ਏਸੀ 'ਚ ਬਹਿ ਕੇ ਕਰੇ ਜਾਂਦੇ।
ਸ਼ਰਨ ਜੀ, ਜੇ ਗੱਲ ਕਰੀਏ ਕਿੰਨਾ ਕੁ ਟਾਈਮ ਹੋਇਆ ਨਵੀਆਂ ਨਹਿਰਾਂ ਬਣਨ ਨੂੰ ਇਹ?
ਦੇਖੋ, ਥੋੜਾ ਚਿਰ ਹੀ ਹੋਇਆ ਤਾਂ ਮੇਰੇ ਹਿਸਾਬ ਨਾਲ ਦੋ ਤਿੰਨ ਦੋ ਤਿੰਨ ਮਹੀਨੇ ਹੋਏ ਆ ਨਹਿਰ ਬਣੀ ਨੂੰ।
ਚੱਲੀ ਜਾਂਦੇ ਕੰਮ।
ਸੋ ਇਸੇ ਕਾਫੀ ਸੰਘਰਸ਼ ਜਿਹੜਾ ਇਸ ਨਹਿਰ ਤੇ ਹੋਇਆ ਸੀਗਾ, ਦਰਖਤਾਂ ਦੇ ਪ੍ਰਤੀ ਵੀ, ਵਾਤਾਵਰਨ ਦੇ ਪ੍ਰਤੀ ਵੀ, ਸੀਪੇਜ ਦੇ ਪ੍ਰਤੀ ਵੀ ਕਾਫੀ ਜਿਹੜਾ ਸੰਘਰਸ਼ ਹੋਇਆ ਸੀ। ਸੰਘਰਸ਼ ਤੋਂ ਬਾਅਦ ਜਿਹੜਾ ਇਹ ਨਹਿਰ ਬਣੀ ਆ ਤੇ ਨਹਿਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ। ਮੈਨੂੰ ਲੱਗਦਾ ਵੀ ਜਿਹੜਾ ਪੁਲ ਆ, ਇਹ ਪੁਲ ਵੀ ਕੋਈ ਬਹੁਤਾ ਟਾਈਮ ਨਹੀਂ ਕੱਢਦਾ ਜਿਸ ਹਿਸਾਬ ਨਾਲ ਇਹ ਜਿਹੜੀ ਆ ਨਹਿਰ ਟੁੱਟ ਰਹੀ ਆ ਤੇ ਥਾਂ ਥੱਲੇ ਬਹਿ ਰਹੀ ਆ।
ਵੀਰ ਜੀ, ਕਿਸ ਤਰ੍ਹਾਂ ਦੇ ਹਾਲਾਤ ਆ, ਤੁਸੀਂ ਇੱਥੇ ਨਹਿਰ ਤੇ ਪਹੁੰਚੇ ਹੋ?
ਨਹਿਰ ਦੇ ਹਾਲਾਤ ਤਾਂ ਤੁਹਾਨੂੰ ਤੁਸੀਂ ਪਿੱਛੇ ਵੇਖ ਹੀ ਸਕਦੇ ਆ, ਸ਼ਾਟ ਲੈ ਲਓ। ਇਸ ਨਹਿਰ ਨੂੰ ਬਣਾਉਣ ਵਾਸਤੇ ਸਾਡੇ ਸ਼ਹਿਰ ਵਾਸੀਆਂ ਨੇ ਤੇ ਸਮਾਜ ਸੇਵੀ ਸੰਸਥਾਵਾਂ ਨੇ ਤਿੰਨ ਸਾਲ ਦਾ ਲੰਮਾ ਸਮਾਂ ਸੰਘਰਸ਼ ਲੜਿਆ। ਸੰਘਰਸ਼ ਲੜਨ ਤੋਂ ਬਾਅਦ ਵੀ ਜਿੰਨਾ ਚਿਰ ਇਹ ਨਹਿਰ ਮੁਕੰਮਲ ਨਹੀਂ ਹੋਇਆ ਇਹਦਾ ਕੰਮ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਿਹਾ। ਕਦੇ ਇਹ ਦਰਖਤ ਪੱਟਦੇ ਸੀ ਜਾਂ ਸੀਪੇਜ ਵੈਲ ਸੀ, ਜਿਵੇਂ ਆਹ ਬਣ ਰਿਹਾ। ਸਾਨੂੰ ਤਾਂ ਐਂ ਲੱਗਦਾ ਵੀ ਉਹ ਤਾਂ ਟੁੱਟ ਗਈ ਟੁੱਟੀ ਹੈ, ਵੀ ਕਿਤੇ ਇਹ ਨਾ ਹੋਵੇ ਬਾਰਿਸ਼ ਦਾ ਪਾਣੀ ਪੈ ਕੇ ਤੇ ਇਧਰੋਂ ਨਹਿਰ ਦਾ ਕੋਈ ਹੋਰ ਨੁਕਸਾਨ ਹੋਵੇ।
ਜਾਂ ਆਹ ਤੁਹਾਡੇ ਜਿੱਥੇ ਆਪਾਂ ਖੜੇ ਆ ਪਟੜੀ ਦੀ ਗੱਲ ਹੋਵੇ ਵੀ ਥਾਂ ਥਾਂ ਤੋਂ ਇਹ ਵੀ ਡੈਮੇਜ ਹੋਈ ਹੈ, ਚਾਹੇ ਆਪਾਂ ਇਸ ਪੁਲ ਦੀ ਗੱਲ ਕਰ ਲਈਏ ਵੀ ਇਹ ਪੁਲ ਦੇ ਹੇਠਾਂ ਵੀ ਕਰੈਕ ਆ ਚੁੱਕੇ ਆ। ਜਿਹੜੇ chief engineer, S D O, J E, XEN, S C ਜਾਂ ਜਿਹੜੀ ਕੰਪਨੀ ਨੇ ਬਣਾਈ ਹੈ ਠੇਕੇਦਾਰਾਂ ਨੇ, ਉਹਨਾਂ ਦੀ ਕੀ ਡਿਊਟੀ ਬਣਦੀ ਹੈ? ਜਿਹੜੇ ਇਹ ਸਾਡੇ ਆਫੀਸਰ ਨੇ, ਕੀ ਇਹ ਮੋਟੀਆਂ ਤਨਖਾਹਾਂ ਲੈਣ ਤੇ ਕਰੀ ਸੀਮਤ ਨੇ? ਅੱਜ ਸਾਨੂੰ ਹੀ ਇੱਥੇ ਆਣ ਕੇ ਨਹਿਰ ਵੇਖ ਕੇ ਫੇਰ ਬੋਲਣਾ ਪਿਆ। ਕੀ ਇਹਨਾਂ ਦੇ ਬੇਲਦਾਰ ਜਾਂ ਇਹਨਾਂ ਦੇ ਜਿਹੜੇ ਮੇਟ ਰੱਖੇ ਆ ਜਾਂ ਨਿਗਰਾਨ ਆ ਜਿਹੜੇ ਨਹਿਰ ਦੇ, ਉਹ ਕਦੀ ਗੇੜਾ ਨਹੀਂ ਮਾਰਦੇ? ਉਹਨਾਂ ਨੇ ਇਹਨਾਂ ਨੂੰ ਵਿਸਾਰ ਦਿੱਤਾ ਕਿ ਜਾਂ ਫਿਰ ਇਹ ਭਾਲਦੇ ਆ ਵੀ ਜਿਵੇਂ ਪੰਜਾਬ ਦੇ ਵਿੱਚ ਦੁਆਬੇ 'ਚ ਜਾਂ ਮਾਝੇ ਦੇ ਵਿੱਚ ਹੜ੍ਹ ਆਏ ਹੋਏ ਨੇ, ਉਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਨਹਿਰਾਂ ਨੁਕਸਾਨੀਆਂ ਜਾਣ ਤੇ ਫਰੀਦਕੋਟ ਦੇ ਹਾਲਾਤ ਵੀ ਇਹੋ ਜਿਹੇ ਹੋ ਜਾਣ? ਦੇਖੋ, ਇਹ ਬਹੁਤ ਹੀ ਮਾੜੀ ਗੱਲ ਹੈ ਪ੍ਰਸ਼ਾਸਨ ਦੀ ਵੀ ਇੰਨਾ ਵੀ ਤੁਸੀਂ ਇੰਨਾ ਹੀ ਇਹਨੂੰ ਅੱਖੋਂ ਪਰੋਖੇ ਕਰ ਦਿੱਤਾ ਵੀ ਫਰੀਦਕੋਟ ਦੇ ਨਹਿਰਾਂ ਨੂੰ ਤੁਸੀਂ ਇਹਨਾਂ ਨੂੰ ਲਵਾਰਸ ਹੀ ਛੱਡ ਦਿੱਤਾ। ਜੇ ਪਾਣੀ ਦੀ ਗੱਲ ਕਰ ਲਈਏ, ਉਧਰ ਤਾਂ ਹੜ੍ਹ ਆਏ ਫਿਰਦੇ ਆ ਤੇ ਸਾਡੀਆਂ ਨਹਿਰਾਂ ਸੁੱਕੀਆਂ ਪਈਆਂ। ਤੁਸੀਂ ਘੱਟੋ ਘੱਟ ਜੇ ਪਾਣੀ ਨਾਲ ਨਹਿਰਾਂ ਹੀ ਛੱਡ ਦਿਓ, ਉਹ ਸ਼ਾਇਦ ਹੋ ਸਕਦਾ ਉਧਰਲਾ ਪਾਣੀ ਘੱਟ ਜੇ। ਇਹ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਉਡੀਕ 'ਚ ਹੈ ਵੀ ਵੱਡਾ ਹਾਦਸਾ ਹੋਵੇ, ਕਿਸਾਨ ਜਥੇਬੰਦੀਆਂ ਆਉਣ, ਸਮਾਜ ਸੇਵੀ ਲੋਕ ਆਉਣ, ਗੱਟੇ ਭਰਨ ਤੇ ਇੱਥੇ ਲਾ ਦੇਣ, ਸਾਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਇਹ ਲੋਕ ਚੁੱਕ ਲੈਣ। ਇਹ ਸਾਡੀ ਵੀ ਗਲਤੀ ਹੈ ਕਹਿ ਲਓ ਵੀ ਅਸੀਂ ਹਰ ਕੰਮ ਆਪ ਕਰ ਲੈਂਦੇ ਹਾਂ, ਅਸੀਂ ਇਹਨਾਂ ਨੂੰ ਹਰ ਕੰਮ ਤੋਂ ਭਾਰ ਤੋਂ ਹੀ ਮੁਕਤ ਕੀਤਾ ਹੋਇਆ। ਜੇ ਤਾਂ ਅਸੀਂ ਦਰਖਤ ਲਾਉਣੇ ਆ, ਗਰੀਨਰੀ ਲਾਉਣੀ ਆ, ਉਹ ਸਾਡੇ ਸਮਾਜ ਸੇਵੀ ਸੰਸਥਾਵਾਂ ਕਰਦੀਆਂ। ਜੇ ਕੋਈ ਹੋਰ ਕੰਮ ਧੰਦਾ ਉਹ ਸਮਾਜ ਸੇਵੀ ਸੰਸਥਾਵਾਂ ਕਰਦੀਆਂ। ਜੇ ਕੋਈ ਅਵਾਰਾ ਪਸ਼ੂ ਹੈ ਉਹ ਫੜਨ, ਉਹ ਸਮਾਜ ਸੇਵੀ ਸੰਸਥਾਵਾਂ ਕਰਦੀਆਂ। ਜੇ ਆ ਨਹਿਰ ਦੀ ਗੱਲ ਹੈ, ਇਹ ਸਮਾਜ ਸੇਵੀ ਸੰਸਥਾਵਾਂ ਕਰਦੀਆਂ। ਜੇ ਸੜਕ ਟੁੱਟੀ ਉੱਥੇ ਕੋਈ ਮੋਰਚਾ ਲਾਉਣਾ, ਉਹ ਸਮਾਜ। ਫਿਰ ਇਹ ਮੁਲਾਜ਼ਮ ਹੈ ਜਿਹੜੇ ਮੋਟੀਆਂ ਤਨਖਾਹਾਂ ਲੈਂਦੇ ਆ ਅਫਸਰ, ਵੀ ਇਹ ਦੱਸਣ ਸਾਨੂੰ ਵੀ ਤੁਹਾਡੀ ਸਾਨੂੰ ਕੀ ਲੋੜ ਹੈ। ਜਦੋਂ ਰੌਲਾ ਹੀ ਅਸੀਂ ਪਾਉਣਾ ਹੈ, ਧਰਨੇ ਮੁਜ਼ਾਹਰੇ ਹੀ ਅਸੀਂ ਕਰਨੇ ਆ, ਫਿਰ ਯਾਰ ਇਹਨਾਂ ਨੂੰ ਫਾਰਗ ਕਿੱਥੋਂ ਕਰੋ ਆਪਦੀਆਂ ਆਪਦੀਆਂ ਡਿਊਟੀਆਂ ਤੋਂ। ਆਹ ਤਾਂ ਇਹਨਾਂ ਤੋਂ ਬਿਲਕੁਲ ਹੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਨਾ, ਜਿਹੜੇ ਜਿਹੜੇ ਅਧਿਕਾਰੀ ਸੀ ਮੌਕੇ ਦੇ ਸਮੇਤ ਉਹ ਕੰਪਨੀ ਜਿਹਨੇ ਇਹ ਕੰਮ ਕੀਤਾ ਉਹਦਾ ਲਾਇਸੈਂਸ ਰੱਦ ਹੋਣਾ ਚਾਹੀਦਾ। ਸੋ ਅਸੀਂ ਪ੍ਰਸ਼ਾਸਨ ਤੋਂ ਤੇ ਭਗਵੰਤ ਮਾਨ ਤੋਂ, ਪੰਜਾਬ ਸਰਕਾਰ ਤੋਂ ਆਸ ਤਾਂ ਨਹੀਂ ਹੈਗੀ ਇਹਨਾਂ ਤੋਂ ਵੀ ਇਹ ਕੰਮ ਕਰ ਦੇਣਗੇ, ਪਰ ਫਿਰ ਵੀ ਆਸ ਰੱਖਣੀ ਬਣਦੀ ਹੈ, ਕਿਉਂਕਿ ਜਿਹੜਾ ਸੂਬੇ ਦਾ ਮੁੱਖ ਮੰਤਰੀ ਹੁੰਦਾ ਉਹ ਸੂਬੇ ਦੀ ਮਾਈ ਬਾਪ ਹੁੰਦਾ, ਉਹ ਸਭ ਸਾਡੇ ਸੂਬੇ ਦਾ ਹੈੱਡ ਹੈ ਪੰਜਾਬ ਦਾ। ਅਸੀਂ ਉਹਦੇ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਤੁਰੰਤ ਜਿਹੜੀ ਹੈਗੀ ਇਹਨੂੰ ਠੀਕ ਕੀਤਾ ਜਾਵੇ ਔਰ ਜਿਨ੍ਹਾਂ ਜਿਨ੍ਹਾਂ ਦੀ ਇਹਦੇ 'ਚ ਡਿਊਟੀ ਸੀ, ਜਿਹੜੇ ਜਿਹੜੇ ਅਧਿਕਾਰੀ ਇਹਦੇ 'ਚ ਇਨਵੋਲਵ ਹੈ, ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਤਾਂ ਕਿ ਸਾਡੇ ਲੋਕਾਂ ਨੂੰ ਜਿਹੜੀ ਹੈਗੀ ਹੈ ਇਸ ਖਤਰੇ ਤੋਂ ਬਚਾਇਆ ਜਾ ਸਕੇ। ਤੁਰੰਤ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਹੈ ਕੀਤੀ ਜਾਵੇ ਤੇ ਇਹਦੀ ਜਿਹੜੀ ਨਹਿਰ ਦੀ ਹੈ ਮੁਰੰਮਤ ਕੀਤੀ ਜਾਵੇ। ਅਸੀਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਇਹ ਮੰਗ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਰਘਬੀਰ ਜੀ, ਜੇ ਦੇਖਣ ਦੇ ਵਿੱਚ ਆ ਰਿਹਾ ਹੈਗਾ ਨਾਲ ਹੀ ਬਿਲਕੁਲ ਪੁਲ ਹੈਗਾ ਤੇ ਇਸ ਤੋਂ ਤੁਹਾਡੀ ਜਿਹੜੀ ਹੈਗੀ ਆ, ਤੁਸੀਂ ਬਹੁਤ ਤਜਰਬੇਕਾਰ ਆ, ਤੁਹਾਨੂੰ ਵੀ ਪਤਾ ਹੈਗਾ ਵੀ ਇਹਦੇ ਵਿੱਚ ਕੋਈ ਹੋਰ ਵੀ ਘਟਨਾ ਵਾਪਰ ਸਕਦੀ ਹੈ
ਮੈਨੂੰ
ਪੁਲ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਕੋਈ।
ਮੈਨੂੰ ਤਾਂ ਇਉਂ ਲੱਗਦਾ ਵੀ ਜਿਵੇਂ ਮੈਨੂੰ ਤਾਂ ਇਉਂ ਲੱਗਦਾ ਵੀ ਜਿਵੇਂ ਇਹ ਕਹਿੰਦੇ ਹੁਣ ਵੀ ਚੱਲ ਉਧਰਲੇ ਪੁਲ ਚੱਲ ਪੈਣਗੇ ਯਾਰ, ਇਹ ਡਿੱਗ ਪਊਗਾ ਤੇ ਫੇਰ ਨਵਾਂ ਬਣਾ ਲਾਂਗੇ। ਹੁਣ ਤਾਂ ਇਹੀ ਕਿਹਾ ਜਾ ਸਕਦਾ ਨਾ ਵੀ ਇਹ ਪੁਲ ਨੂੰ ਡਿੱਗ ਪੈਣ ਦਿਓ ਯਾਰ, ਉਧਰਲੇ ਚੱਲ ਪੈਣਗੇ, ਲੋਕ ਉਧਰ ਦੀ ਲੰਘ ਜਾਣਗੇ, ਫਿਰ ਇਹਨੂੰ ਨਵਾਂ ਬਣਾ ਲਾਂਗੇ। ਤੁਸੀਂ ਦੇਖੋ ਤਾਂ ਸਹੀ, ਪੁਲ ਦੇ ਥੱਲੇ ਤੇ ਕਰੋ ਕਰੈਕ ਤਾਂ ਸਾਰੇ ਆ ਚੁੱਕੇ ਆ। ਇਹ ਪੁਲ ਦੇ ਉੱਤੇ ਲੱਗਿਆ ਕਰੋੜਾਂ ਰੁਪਈਆ ਸਾਡੇ ਲੋਕਾਂ ਦੀ ਜੇਬ ਚੋਂ ਲੱਗਿਆ, ਕਿਸੇ ਪੋਲੀਟੀਕਲ ਲੀਡਰ ਨੇ ਆਪਦੀ ਜੇਬ ਚੋਂ ਨਹੀਂ ਲਾਇਆ। ਜੇ ਕੋਈ ਕਹੇ ਨਾ ਵੀ ਮੈਂ ਜੇਬ ਚੋਂ ਲਾਇਆ, ਜਾਂ ਸਰਕਾਰ ਕਹੇ, ਇਹ ਸਾਡੇ ਟੈਕਸਾਂ ਰੂਪੀ ਰੁਪਈਆ ਜਿਹੜਾ ਇਹਦੇ ਤੇ ਲੱਗਿਆ, ਤੇ ਇਹ ਇਹਦਾ ਧਿਆਨ ਕਿਹਨੇ ਰੱਖਣਾ? ਤੁਸੀਂ ਇਹ ਪੁਲ ਨੂੰ ਵੇਖ ਲਓ, ਜੇ ਮੇਰੇ ਖਿਆਲ ਤਿੰਨ ਚਾਰ ਸਾਲ ਹੋਏ ਹੋਣੇ ਬਣੇ ਨੂੰ, ਤੇ ਇਹ ਇਹਦੀ ਨੁਹਾਰ ਵੇਖ ਲਓ ਵੀ ਇਹਦਾ ਕੀ ਹਾਲ ਹੁੰਦਾ ਜਾਂਦਾ, ਥਾਂ ਥਾਂ ਤੇ ਇਹਨੂੰ ਜੰਗਾਲ ਲੱਗਦਾ ਜਾਂਦਾ। ਜਿਹੜੀ ਕਿ ਮੇਨਟੇਨੈਂਸ ਵੱਲ ਜ਼ਿਲ੍ਹਾ ਪ੍ਰਸ਼ਾਸਨ ਦਾ ਉੱਕਾ ਹੀ ਧਿਆਨ ਨਹੀਂ, ਸਿਰਫ ਗੱਡੀਆਂ ਚ ਆਉਂਦੇ ਆ, ਜੇ ਇਹਨਾਂ ਨੂੰ ਪਤਾ ਲੱਗ ਜੇ ਵੀ ਉਹ ਸੜਕ ਟੁੱਟੀ ਹੋਈ ਹੈ, ਦੂਜੀ ਸੜਕ ਲੰਘ ਜਾਂਦੇ ਆ, ਲੋਕ ਲੱਭਦੇ ਫਿਰਨ, ਲੋਕ ਔਖੇ ਹੁੰਦੇ ਫਿਰਨ, ਪਰ ਇਹਨਾਂ ਨੂੰ ਗੱਡੀ ਦੇ ਵਿੱਚ ਲੰਘਦਿਆਂ ਨੂੰ ਹੋਆ ਨਹੀਂ ਪੈਣਾ ਚਾਹੀਦਾ, ਇਹ ਆਰਾਮ ਨਾਲ ਜਾਣੇ ਚਾਹੀਦੇ ਆ। ਸੋ ਇਸ ਕਰਕੇ ਇਹਨਾਂ ਨੂੰ ਇਹਦੇ ਵੱਲ, ਸ਼ਹਿਰ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜਾ ਹੈਗਾ ਸਾਡੇ ਲੋਕ ਆ ਜਿਹੜੇ ਉਹ ਸੁਰੱਖਿਅਤ ਜੀਵਨ ਮਹਿਸੂਸ ਕਰ ਸਕਣ ਤੇ ਆਪਣੀ ਜਿਹੜੀ ਹੈ ਉਹਨਾਂ ਦੀ ਜਾਨ ਮਾਲ ਦੀ ਰਾਖੀ ਹੋ ਸਕੇ।
ਹਾਂਜੀ ਸ਼ੰਕਰ ਜੀ, ਨਹਿਰ ਦੇ ਹਾਲਾਤ ਦੇਖ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਇਹੀ ਕਹਿਣਾ ਚਾਹਾਂਗੇ ਜੀ, ਜਦੋਂ ਇਹ ਨਹਿਰ ਬਣੀ ਸੀ ਮਾਰਚ ਦੇ ਵਿੱਚ ਇਸੇ ਸਾਲ, ਤਾਂ ਸਰਕਾਰ ਵੱਲੋਂ ਪਿਛਲੇ ਤਿੰਨ ਸਾਲ ਤੋਂ ਇਹ ਗੱਲ ਕਹੀ ਜਾ ਰਹੀ ਸੀ ਜੀ ਸੌ ਸਾਲ ਦਾ ਮਾਡਲ ਦੇਤਾ ਸੀ ਤੁਹਾਨੂੰ, ਅਗਲੇ ਸੌ ਸਾਲ ਵਾਸਤੇ ਨਹਿਰ ਨੂੰ ਹੁਣ ਕੁਝ ਕਰਨ ਦੀ ਲੋੜ ਨਹੀਂ ਪਊਗੀ। ਬਹੁਤ ਮਜ਼ਬੂਤ ਨਹਿਰ ਬਣਾਤੀ ਹੈ ਜੀ, ਕੰਕਰੀਟ ਦੀ ਨਹਿਰ ਬਣਾਤੀ ਹੈ, ਵਿੱਚ ਪੰਨਾ ਪਾਤਾ ਹੈ, ਨਾ ਇੱਧਰਲੀ ਸੇਮ ਉੱਧਰ ਜਾਊਗੀ ਨਾ ਉੱਧਰਲੀ ਸੇਮ ਇੱਧਰ ਆਊਗੀ। ਇਹ ਤਾਂ ਬਹੁਤ ਮਜ਼ਬੂਤ ਮਾਡਲ ਹੈ ਔਰ ਬੜਾ ਕਾਮਯਾਬ ਮਾਡਲ ਹੈ। ਛੇ ਮਹੀਨੇ ਨਹੀਂ ਨਿਕਲੇ ਜੀ ਸੌ ਸਾਲ ਦੇ ਮਾਡਲ ਨੂੰ, ਆਹ ਹਾਲਾਤ ਹੋਏ ਪਏ ਹੈਗੇ ਆ। ਸਾਡੀ ਹੁਣ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਨੂੰ ਬੇਨਤੀ ਹੈ, ਇਹਨੂੰ ਜਲਦੀ ਤੋਂ ਜਲਦੀ ਅੱਗੇ ਭਰਿਆ ਜਾਵੇ, ਕਿਉਂਕਿ ਤਰੇੜ ਅੱਗੇ ਵਧ ਰਹੀ ਹੈ। ਜਿਹੜੇ ਨਾਲ ਲਿਫਟ ਪੰਪ ਖੜੇ ਹੈਗੇ ਆ, ਉਹ ਵੀ ਵਿੱਚ ਹੁਣ ਉਹ ਵੀ ਵਿੱਚ ਡਿੱਗਣ ਦਾ ਆਸਾਰ ਹੋਏ ਪਏ ਹੈਗੇ ਆ। ਉਵੇਂ ਹੀ ਸੀਪੇਜ ਵੈਲ ਦੇ ਕੰਮ ਵਿੱਚ ਛੱਡੇ ਵੀ ਹੈਗੇ ਆ, ਉਹ ਬਿਲਕੁਲ ਕਮਰੇ ਦੇ ਨਾਲ ਤੱਕ ਪੱਟਿਆ ਹੋਇਆ ਹੈ। ਇਹ ਦਰਖਤ ਵੀ ਡਿੱਗ ਸਕਦੇ ਆ, ਮਿੱਟੀ ਢਹਿਣ ਕਰਕੇ ਉਹ ਕਮਰਾ ਵੀ ਡਿੱਗ ਸਕਦਾ ਹੈਗਾ। ਹਰ ਪਾਸੇ ਅਣਗਹਿਲੀ ਕੀਤੀ ਗਈ ਹੈ, ਹਰ ਪਾਸੇ ਅਣਗਹਿਲੀ ਕੀਤੀ ਗਈ ਹੈਗੀ ਹੈ। ਜਿਹੜੇ ਸੀਪੇਜ ਵੈਲ ਸਾਨੂੰ ਅਪ੍ਰੈਲ ਦੇ ਵਿੱਚ ਇਹਨਾਂ ਨੇ ਤਿਆਰ ਕਰਕੇ ਦੇਣੇ ਸੀਗੇ, ਉਹ ਸੀਪੇਜ ਵੈਲ ਹਜੇ ਤੱਕ ਅੱਧ ਵਿਚਾਲੇ ਲਟਕਦੇ ਪਏ ਹੈ। ਜਿਹੜੇ ਸੀਪੇਜ ਵੈਲ ਬਣ ਗਏ ਆ, ਉਹਨਾਂ ਦੀ ਪਾਈਪ ਤੱਕ ਹਜੇ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਜੇ ਤੁਸੀਂ ਇਹ ਚਲਾਉਣੇ ਹੀ ਨਹੀਂ ਸੀ, ਫਿਰ ਤੁਸੀਂ ਸਾਨੂੰ ਮਿੱਠੀ ਗੋਲੀ ਇਹ ਦਿੱਤੀ ਕਿਉਂ? ਸਾਨੂੰ ਉਹਦੇ ਜਵਾਬ ਦੇ ਦਿੰਦੇ ਵੀ ਸਾਡੇ ਤੋਂ ਨਹੀਂ ਸੀਪੇਜ ਵੈਲ ਬਣਨੇ।
ਹੁਣ ਇਹ ਸੀਪੇਜ ਵੈਲ ਵੀ ਚੱਲਣਗੇ, ਸਭ ਕੁਝ ਹੋਊਗਾ। ਬਸ ਇਹ ਹੈ ਵੀ ਸਾਡੀਆਂ ਸਰਕਾਰਾਂ ਨੂੰ, ਸੰਬੰਧਿਤ ਮਹਿਕਮਿਆਂ ਨੂੰ ਇਸ ਚੀਜ਼ ਦੀ ਆਦਤ ਪੈ ਗਈ ਹੈ ਵੀ ਪਹਿਲਾਂ ਦਰੀ ਵਿਛੇ ਫਿਰ ਕੰਮ ਹੋਣਗੇ। ਸਾਡੀ ਬੇਨਤੀ ਹੈ, ਦਰੀ ਵਿਛਣ ਤੋਂ ਪਹਿਲਾਂ ਪਹਿਲਾਂ ਕੰਮ ਕਰਵਾ ਲਓ। ਹੁਣ
ਕੀ ਕਾਰਨ ਮੰਨਦੇ ਹੋ ਵੀ ਇੱਕ ਪਾੜ ਜਿਹੜਾ ਪੈਣ ਦਾ ਕਾਰਨ ਕੀ ਹੈ? ਕਿਉਂਕਿ ਨਹਿਰ ਦੇ ਵਿੱਚ ਪਾਣੀ ਦੀ ਗੱਲ ਕਰ ਲਈਏ, ਪਾਣੀ ਤਾਂ ਬਹੁਤ ਘੱਟ ਹੈ।
ਜੀ ਇੱਕ ਪਾਸੇ ਪੰਜਾਬ ਡੁੱਬ ਰਿਹਾ, ਅੱਠ ਅੱਠ ਨੌ ਨੌ ਫੁੱਟ ਤੱਕ ਪਾਣੀ ਹੈ, ਦੂਜੇ ਪਾਸੇ ਨਹਿਰਾਂ ਖਾਲੀ ਪਈਆਂ। ਕੀ ਇਹ ਕੀ ਪਲਾਨ ਹੈਗਾ ਇਹਨਾਂ ਦਾ? ਜਿਹੜਾ ਸੌ ਸਾਲ ਦੀ ਸਾਨੂੰ ਨਹਿਰ ਦਿੱਤੀ ਸੀ, ਕੀ ਇਹਦੇ ਤੇ ਕ੍ਰਿਸ਼ਨ ਕੁਮਾਰ ਤੇ ਪਰਚਾ ਨਹੀਂ ਹੋਣਾ ਚਾਹੀਦਾ?
ਹੂੰ
ਉਹਦੀ ਕ੍ਰਿਸ਼ਨ ਕੁਮਾਰ ਦੀ ਅਣਗਹਿਲੀ ਕਰਕੇ ਜਿੱਥੇ ਹੜ੍ਹ ਆਏ ਉੱਥੇ ਹੜ੍ਹ ਆਏ ਆ, ਤੇ ਜਿੱਥੇ ਨਹਿਰਾਂ ਟੁੱਟਦੀਆਂ ਪਈਆਂ ਹੈਗੀਆਂ, ਸਾਨੂੰ ਡਰ ਸੀਗਾ ਰਾਜਸਥਾਨ ਫੀਡਰ ਦੇ ਵਿੱਚ ਖਾਰ ਪਈ ਵੀ ਹੈ ਥਾਂ ਥਾਂ ਤੇ, ਉਹ ਨਹਿਰ ਟੁੱਟ ਸਕਦੀ ਹੈ।
ਹੂੰ
ਅਸੀਂ ਉਹਦੇ ਡਰ ਦੇ ਵਿੱਚ ਸੀਗੇ ਵੀ ਭਾਈ ਹੋਰ ਮੀਂਹ ਨਾ ਪੈਣ, ਖਾਰ ਵੱਧ ਸਕਦੀ ਹੈਗੀ ਹੈ। ਇਹਦੀ ਤਾਂ ਸਾਨੂੰ ਉਮੀਦ ਹੀ ਨਹੀਂ ਸੀ, ਕਿਉਂਕਿ ਸਾਨੂੰ ਸੌ ਸਾਲ ਦਾ ਮਾਡਲ ਦਿੱਤਾ ਸੀ ਇਹਨਾਂ ਨੇ।
ਹੂੰ
ਹੁਣ ਸਾਡੀ ਬੇਨਤੀ ਹੈ ਜੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਹੜੇ ਇੱਥੇ ਸਰਕਾਰ ਦੇ ਨੁਮਾਇੰਦੇ ਹੈਗੇ ਆ, ਪਿੱਠੂ ਫਿਰਦੇ ਆ ਜਿਹੜੇ, ਜਿਨ੍ਹਾਂ ਦੇ ਹੱਥ ਪੱਲੇ ਕੁਛ ਨਹੀਂ, ਕੋਈ ਉਹਨਾਂ ਦੇ ਹੱਥ 'ਚ ਪਾਵਰ ਨਹੀਂ ਗੀ, ਪਰ ਅੱਜ ਵੀ ਇਹਦੀਆਂ ਖਬਰਾਂ ਉੱਪਰ ਤੱਕ ਪਹੁੰਚਾਓ। ਜੇ ਇਹ ਇੱਥੋਂ ਟੁੱਟੀ ਹੈ ਤੇ ਇਹੋ ਜਿਹਾ ਕੰਮ ਹੀ ਸਾਰਾ ਭੋਲੂ ਵਾਲਾ ਤੋਂ ਲੈ ਕੇ ਮਚਾਕੀ ਮੱਲ ਸਿੰਘ ਤੱਕ ਹੋਇਆ, ਕਿਤੋਂ ਹੋਰ ਵੀ ਟੁੱਟ ਸਕਦੀ ਹੈਗੀ, ਇਹਨੂੰ ਤੁਰੰਤ ਸੰਭਾਲਿਆ ਜਾਵੇ। ਨਾਲ ਬਿਲਕੁਲ ਪੁਲ ਹੈਗਾ, ਕੋਈ ਪੁਲ ਦਾ ਨੁਕਸਾਨ ਹੋ ਸਕਦਾ। ਸਾਡੀ ਬੇਨਤੀ ਹੈ ਇਹਨੂੰ ਜਲਦੀ ਤੋਂ ਜਲਦੀ ਸੰਭਾਲ ਲਿਆ ਜਾਵੇ, ਇਹ ਤੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਵਾਪਰੇ।
ਪ੍ਰਸ਼ਾਸਨ ਦੇ ਧਿਆਨ ਚ ਲਿਆ ਤਾ?
ਪ੍ਰਸ਼ਾਸਨ ਦੇ ਧਿਆਨ 'ਚ ਲਿਆਤਾ ਜੀ, ਹਜੇ ਤੱਕ ਇਹ ਕੋਈ ਨੂੰ ਹੋਈ ਨੂੰ ਕਰੋੜ ਤਿੰਨ ਸਾਢੇ ਤਿੰਨ ਚਾਰ ਘੰਟੇ ਹੋ ਗਏ ਆ, ਪਰ ਹਜੇ ਤੱਕ ਇੱਥੇ ਕੋਈ ਆਲਾ ਅਧਿਕਾਰੀ ਪਹੁੰਚਿਆ ਨਹੀਂ ਹੈ। ਆਹ ਸਾਡਾ ਪ੍ਰਸ਼ਾਸਨ ਆ, ਉਹਨਾਂ ਦੀ ਜਿਵੇਂ ਸੰਵੇਦਨਸ਼ੀਲਤਾ ਹੈ ਆਪਦੇ ਜ਼ਿਲ੍ਹੇ ਦੇ ਨਾਲ, ਆਪਦੇ ਸ਼ਹਿਰ ਦੇ ਨਾਲ, ਹਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਥੋਂ ਸਾਡੇ ਕੋਲ ਪਹੁੰਚਿਆ ਨਹੀਂ ਗਾ ਇੱਥੇ।
ਕਿੰਨਾ ਪਾੜ ਕਹਿ ਸਕਦੇ, ਕਿੰਨਾ ਪਾੜ ਹੋ ਸਕਦਾ ਜੀ?
ਇਹ ਤਕਰੀਬਨ ਜੇ ਆਪਾਂ ਦੇਖੀਏ ਜੀ ਪੰਜਾਹ ਤੋਂ ਸੱਠ ਫੁੱਟ ਦਾ ਪਾੜ ਹੋਊਗਾ ਜੀ।
ਤੀਹ ਤੋਂ ਚਾਲੀ ਫੁੱਟ ਹੋ ਸਕਦਾ,
ਗਾਂਹ ਤਰੇੜ ਵੀ ਤੁਹਾਨੂੰ ਅੱਗੇ ਨਜ਼ਰ ਆ ਰਹੀ ਹੋਣੀ ਹੈ, ਜਿਹੜੀ ਗਾਂਹ ਧੁਰ ਤੱਕ ਪਈ ਹੈਗੀ ਹੈ।
ਹੂੰ।
ਜਦੋਂ ਨਹਿਰ ਦੇ ਵਿੱਚੋਂ ਪਾਣੀ ਘਟਾਇਆ ਜਾਂਦਾ ਹੈ ਜਾਂ ਪਾਣੀ ਵਧਾਇਆ ਜਾਂਦਾ ਹੈ, ਇਹ ਇੱਕ ਸਾਇੰਸ ਹੈ।
ਇਹ ਵਧੂਗਾ ਜੀ।
ਇਹ ਨਹੀਂ ਹੁੰਦਾ ਵੀ ਪਾਣੀ ਪਿੱਛੇ ਵੱਧਦਾ ਹੈ ਜਾਂ ਅੱਗੇ ਅੱਗੇ ਘੱਟ ਹੈਗਾ। ਊਂ ਤਾਂ ਰਾਜਸਥਾਨ ਨੂੰ ਪਾਣੀ ਚਾਹੀਦਾ। ਹੁਣ ਜਦੋਂ ਪੰਜਾਬ ਡੁੱਬ ਰਿਹਾ ਤੇ ਰਾਜਸਥਾਨ ਨੂੰ ਪਾਣੀ ਭੇਜਿਆ ਨਹੀਂ ਜਾ ਰਿਹਾ। ਨਹਿਰ ਦੇ ਹਾਲਾਤ ਦੇਖ ਲਓ, ਜਿਹੜੀ ਰਾਜਸਥਾਨ ਨੂੰ ਜਿਸ ਤਰ੍ਹਾਂ ਸਰਹੰਦ ਫੀਡਰ ਜਾਂਦੀ ਹੈਗੀ, ਉਹਨਾਂ ਦੇ ਵਿੱਚ ਪਾਣੀ ਇਹਨਾਂ ਨੇ ਬਿਲਕੁਲ ਘਟਾ ਰੱਖਿਆ। ਹਰ ਤਰੀਕੇ ਨਾਲ, ਚਾਹੇ ਹੜ੍ਹਾਂ ਦਾ ਮਾਮਲਾ ਦੇਖੀਏ, ਚਾਹੇ ਨਹਿਰ ਦਾ ਮਾਮਲਾ ਦੇਖੀਏ, ਇੱਕ ਫੇਲਰ ਹੈ ਇਸ ਮਹਿਕਮੇ ਦਾ। ਕ੍ਰਿਸ਼ਨ ਕੁਮਾਰ ਜਿਹੜਾ ਪ੍ਰਮੁੱਖ ਸਕੱਤਰ ਹੈ, ਉਹਦੇ ਉੱਪਰ ਇਹਦੇ ਤੇ ਪਰਚਾ ਹੋਣਾ ਚਾਹੀਦਾ, ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ ਔਰ ਉਹਨੂੰ ਸਸਪੈਂਡ ਕਰਨਾ ਚਾਹੀਦਾ ਜੀ।
ਸ਼ੰਕਰ ਜੀ, ਇੱਕ ਦੇਖਣ ਦੇ ਵਿੱਚ ਆ ਰਿਹਾ ਨਹਿਰ ਦਾ ਪਾਣੀ ਜਿਹੜਾ ਹੈਗਾ ਵੀ ਕੁਝ ਸਮੇਂ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ। ਇਹ ਜਿਹੜੀ ਤੁਸੀਂ ਦੱਸਿਆ ਵੀ ਤਿੰਨ ਸਾਢੇ ਤਿੰਨ ਵਜੇ ਦੀ ਘਟਨਾ ਹੈਗੀ ਆ, ਕੀ ਇਸ ਦੇ ਵਿੱਚ ਕਵਾਂਗੇ ਵੀ ਪ੍ਰਸ਼ਾਸਨ ਨੂੰ ਪਹਿਲਾਂ ਇਸ ਦੀ ਜਾਣਕਾਰੀ ਸੀਗੀ?
ਜੀ ਪ੍ਰਸ਼ਾਸਨ ਨੂੰ ਚਲੋ ਉਦੋਂ ਜਾਣਕਾਰੀ ਨਹੀਂ, ਚਲੋ ਸਮਝ ਲੈਂਦੇ ਵੀ ਨਹੀਂ ਹੈ, ਤਾਂ ਡਿੱਗੇ ਨੂੰ ਵੀ ਕੋਈ ਢਾਈ ਤਿੰਨ ਘੰਟੇ ਹੋ ਗਏ ਜੀ, ਹੁਣ ਤਾਂ ਖਬਰ ਹੋ ਗਈ ਹੋਣੀ ਹੈ। ਹਜੇ ਤੱਕਰ ਵੀ ਥਾਂ ਥਾਂ ਇਹਨਾਂ ਦੇ ਸੀਆਈਡੀ ਵਾਲੇ ਫਿਰਦੇ ਹੈਗੇ, ਹਜੇ ਤੱਕਰ ਖਬਰ ਨਾ ਹੋਊਗੀ। ਗਰੁੱਪ ਸ਼ਹਿਰ ਦਾ ਕਿਹੜਾ ਗਰੁੱਪ ਹੈ ਜਿਹੜੇ ਗਰੁੱਪ ਦੇ ਵਿੱਚ ਇਹ ਚੀਜ਼ ਨਹੀਂ ਪਈ ਹੈਗੀ? ਤੁਸੀਂ ਇਹ ਹਿਸਾਬ ਲਾ ਲਓ, ਹੁਣ ਹਨੇਰਾ ਹੋਣ ਤੇ ਆ ਗਿਆ। ਆਹ ਹਾਲਾਤ ਹੈ। ਆਹ ਸਾਡਾ ਪ੍ਰਸ਼ਾਸਨ ਇੰਨਾ ਕੁ ਸੁਹਿਰਦ ਹੈ ਆਪਦੇ ਲੋਕਾਂ ਪ੍ਰਤੀ, ਆਪਦੇ ਜ਼ਿਲ੍ਹੇ ਪ੍ਰਤੀ, ਆਪਦੇ ਸ਼ਹਿਰ ਪ੍ਰਤੀ।
ਸ਼ੰਕਰ ਜੀ, ਜਿਸ ਤਰ੍ਹਾਂ ਨਾਲ ਪੁਲ ਹੈਗਾ, ਫਰੀਦਕੋਟ ਨਿਵਾਸੀਆਂ ਨੂੰ ਜਿਹੜੇ ਰਾਹਗੀਰ ਹੈਗੇ ਉਹਨਾਂ ਨੂੰ ਕੀ ਫਿਰ ਮੈਸੇਜ ਦੇਵੋਗੇ?
ਮੈਸੇਜ ਇਹੀ ਦੇਵਾਂਗੇ ਜੀ, ਜਿੱਥੇ ਵਿਚਾਰੇ ਡੁੱਬ ਰਹੇ ਐ ਉਹ ਵੀ ਇਹਨਾਂ ਦੀਆਂ ਅਣਗਹਿਲੀਆਂ ਕਰਕੇ ਡੁੱਬ ਰਹੇ ਐ। ਜੇ ਕੱਲ ਨੂੰ ਇੱਥੇ ਕੋਈ ਨੁਕਸਾਨ ਹੋ ਜਾਊਗਾ, ਉਹ ਵੀ ਇਹਨਾਂ ਦੀਆਂ ਅਣਗਹਿਲੀਆਂ ਕਰਕੇ ਹੋਊਗਾ।
ਆਪਦੇ ਕੀਤੇ ਕਮਿਟਮੈਂਟ ਤੇ ਕਿਸੇ ਪਾਸੇ ਸਭ ਪੂਰੇ ਨਹੀਂ ਪੈ ਸਕੇ, ਪਰ ਸਾਨੂੰ ਇਹ ਸੀ ਜਿਹੜਾ ਇਹਨਾਂ ਨੇ ਕੰਮ ਕੀਤਾ ਉਹ ਕਿ ਚਲੋ ਹੋ ਤਸੱਲੀ ਬਖਸ਼ ਹੋ ਗਿਆ ਹੋਊਗਾ, ਉਹਦੇ ਵੀ ਆਹ ਹਾਲਾਤ ਹੈ ਜੀ ਤੁਹਾਡੇ ਸਾਹਮਣੇ।